ਸਾਰਿਆਂ ਨੂੰ ਜੈ ਮਸੀਹ ਦੀ। ਇੱਕ ਪਾਸਟਰ ਜੀ ਨੇ ਪਰਮੇਸ਼ਰ ਦੇ ਦਾਸ ankur Narula ਜੀ ਬਾਰੇ ਕੁਝ ਕਿਹਾ ਹੈ ਕਿ ਜੋ ਵੱਡਾ ਇਕੱਠ ਬਟਾਲਾ ਦੇ ਵਿੱਚ ਹੋਇਆ, ਉੱਥੇ ਦੱਸ ਰਹੇ ਨੇ ਬਹੁਤ ਲੋਕ ਆਏ, ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਆਏ ਤੇ ਆਪਣੇ ਛੁਟਕਾਰੇ ਨੂੰ ਲਿਆ। ਉਸ ਦੇ ਰਾਹੀਂ ਉਹਨਾਂ ਨੇ ਉਸ ਉਸ ਕਰੂਸਡ ਬਾਰੇ ਕੁਝ ਬੋਲਿਆ ਹੈ। ਵੱਡਾ ਇਕੱਠ ਇਤਿਹਾਸ ਰਚਿਆ ਗਿਆ ਬਟਾਲੇ ਦੇ ਵਿੱਚ। ਇੰਨੀ ਕਲੀਸਿਆ ਕਦੇ ਕਿਸੇ ਵੀ ਕਿਸੇ ਵੀ ਇਕੱਠ ਦੇ ਵਿੱਚ ਨਹੀਂ ਆਈ, ਕਿਸੇ ਵੀ ਜਗ੍ਹਾ ਦੇ ਵਿੱਚ ਕਦੇ ਵੀ ਨਹੀਂ ਆਈ, ਜਿੰਨੀ ਕਿ ਅਪੋਸਟਲ ankur Narula ਜੀ ਦੇ ਕਰੂਸਡ ਦੇ ਵਿੱਚ ਆਈ। ਤੇ ਲੋਕਾਂ ਨੇ ਟੀਚਿੰਗ ਨੂੰ ਸੁਣਿਆ, ਪ੍ਰਚਾਰ ਨੂੰ ਸੁਣਿਆ ਔਰ ਗਵਾਹੀਆਂ ਨੂੰ ਰਿਸੀਵ ਕੀਤਾ ਤੇ ਲੋਕਾਂ ਨੇ ਆਪਣਾ ਛੁਟਕਾਰਾ, ਡਿਲੀਵਰੈਂਸ ਤੇ ਆਜ਼ਾਦੀ ਪਾਈ। ਉਹ ਕਹਿੰਦੇ ਸੀ ਕਿ ਲੋਕ ਖਰੀਦੇ ਹੁੰਦੇ ਆ ਜਾਂ ਚਰਚਾਂ ਦੇ ਵਿੱਚ ਲੋਕ ਖਰੀਦਦੇ ਆ, ਪਰ ਉੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਸੀ। ਉਹਨਾਂ ਨੂੰ ਕੌਣ ਖਰੀਦ ਸਕਦਾ ਹੈ? ਲੱਖਾਂ ਲੋਕਾਂ ਨੂੰ ਕੌਣ ਖਰੀਦ ਸਕਦਾ? ਇੰਨੀ ਕਲੀਸਿਆ ਕਦੇ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਨਹੀਂ ਆਈ। ਜੋ ਪੋਸਟ ਜੋ ਇਹ ਪਾਸਟਰ ਜੀ ਨੇ ਪਰਮੇਸ਼ਰ ਦੇ ਦਾਸ ankur Narula ਜੀ ਵੱਲੋਂ ਕਿਹਾ ਹੈ, ਆਓ ਵੀਡੀਓ ਨੂੰ ਵੇਖੀਏ।
ਤੋਂ ਕਰੋ ਨਾ ਜੀ ਔਰ ਪਿਆਰ ਨਾਲ ਕਰੋ ਨਾ ਜੀ, ਪ੍ਰਚਾਰ ਕਰੋ, ਕੌਣ ਰੋਕਦਾ ਹੈ? ਹੇਟ ਸਪੀਚ ਪਲੀਜ਼ ਦੇਣਾ ਬੰਦ ਕਰੋ। ਤੁਸੀਂ ਦੇਖੋ, ਇੱਕ ਸਾਈਡ ਤਾਂ ਜੀ ਬਿਆਨ ਦਿੱਤਾ ਜਾ ਰਿਹਾ ਸੀਗਾ ਜੀ, ਜ਼ਬਰਦਸਤੀ ਲੈ ਕੇ ਆ ਗਏ। ਬਟਾਲਾ ਦੇ ਅੰਦਰ ਪਾਸਟਰ ankur Narula ਜੀ ਦਾ ਕਰੂਸੇਡ ਹੋਇਆ। ਉਸ ਕਰੂਸੇਡ ਦੇ ਵਿੱਚ ਦਸ ਲੱਖ ਲੋਕ ਸੀ, ਦਸ ਲੱਖ ਲੋਕ। ਤੁਸੀਂ ਗੂਗਲ ਕਰਕੇ ਦੇਖਣਾ ਕਿ ਦਸ ਲੱਖ ਲੋਕ ਲਾਸਟ ਟਾਈਮ ਇਕੱਠੇ ਕਦੋਂ ਹੋਏ ਸੀ। ਔਰ ਇੰਨੀ ਗਰਮੀ ਸੀ ਔਰ ਪ੍ਰਭੂ ਯੀਸ਼ੂ ਮਸੀਹ ਜੀ ਦਾ ਪ੍ਰਚਾਰ ਕੀਤਾ ਜਾ ਰਿਹਾ ਸੀ, ਲਾਈਵ ਕੀਤਾ ਜਾ ਰਿਹਾ ਸੀ, ਪਿਆਰ ਦਾ ਸੰਦੇਸ਼ ਦਿੱਤਾ ਜਾ ਰਿਹਾ ਸੀ। ਅਗਰ ਪਿਆਰ ਦਾ ਸੰਦੇਸ਼ ਦੇਣਾ ਨਾ, ਸ਼ਾਸਤਰਾਂ ਦੀ ਗੱਲ ਕਰਨੀ ਹੈ ਨਾ, ਤਾਂ ਬਿਨਾਂ ਸ਼ਸਤਰ ਤੋਂ ਕਰੋ ਨਾ ਜੀ ਔਰ ਪਿਆਰ ਨਾਲ ਕਰੋ ਨਾ ਜੀ, ਪ੍ਰਚਾਰ ਕਰੋ, ਕੌਣ ਰੋਕਦਾ ਹੈ? ਹੇਟ ਸਪੀਚ ਪਲੀਜ਼ ਦੇਣਾ ਬੰਦ ਕਰੋ।